ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। PUNJAB ਵਿੱਚ ਮੌਜੂਦਾ ਸਰਕਾਰ AAMADMI PARTY, CM PUNJAB ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਜਿੱਥੋਂ ਤੋਂ MLA ਨੇ DHURI ਇਲਾਕਾ, ਗੱਲ DHURI ਇਲਾਕੇ ਦੀ ਉਹ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ ਮਨੂ ਸ਼ਰਮਾ, ਪਾਰਟੀ ਦੇ ਵਰਕਰ 2014 ਤੋਂ ਜੁੜੇ ਹੋਏ ਨੇ। ਬਾਈ ਨਾਲ ਗੱਲਾਂ ਕਰਾਂਗੇ ਪਾਰਟੀ ਬਾਰੇ, ਉਹਨਾਂ ਦੇ ਐਕਸਪੀਰੀਅੰਸ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਪਹਿਲਾਂ ਇਹੀ ਦੱਸੋ ਵੀ ਤੁਹਾਡੇ ਲਵੇ ਅਹੁਦਾ ਕਿਹੜਾ?
ਮੇਰੇ ਲਈ ਵੀ ਹੁਣ ਜੀ ਜ਼ਿਲ੍ਹਾ ਸੰਯੁਕਤ ਸਕੱਤਰ ਯੂਥ ਵਿੰਗ ਦਾ ਅਹੁਦਾ ਜੀ।
ਠੀਕ ਹੈ ਜੀ।
ਅਤੇ ਪਹਿਲਾਂ 2017 'ਚ ਮੇਰੇ ਲਵੇ ਯੂਥ ਦੀ ਅਹੁਦਾ ਰਿਹਾ, ਉਹਦੇ ਵਿੱਚ ਭਰਾ ਸਾਡੇ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਨਾਲ ਵੀ ਅਸੀਂ ਕੰਮ ਕੀਤਾ ਜੀ।
ਠੀਕ ਹੈ ਜੀ। ਅਤੇ 2014 ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋਏ ਹੋ?
ਅਸੀਂ ਨਾ ਜਦੋਂ ਅੰਨਾ ਹਜ਼ਾਰੇ ਅੰਦੋਲਨ ਚੱਲਦੀ ਦਿੱਲੀ ਵਿੱਚ ਜੀ, ਉਦੋਂ ਅਸੀਂ ਪਾਰਟੀਆਂ ਜੁੜ ਗਏ ਸੀਗੇ।
ਠੀਕ ਹੈ ਵੀਰੇ।
ਉਦੋਂ PUNJAB 'ਚ ਪਾਰਟੀ ਦਾ ਕੋਈ ਇੰਨਾ ਕੋਈ ਖਾਸ ਆਧਾਰ ਨਹੀਂ ਹੁੰਦਾ ਸੀਗਾ। ਜਦੋਂ ਅਸੀਂ ਘਰਾਂ 'ਚ ਜਾਣਾ ਜੀ, ਪਾਰਟੀ ਬਾਰੇ ਦੱਸਣਾ ਵੀ ਝਾੜੂ ਪਾਰਟੀ, ਲੋਕ ਸਾਡਾ ਮਜ਼ਾਕ ਉਡਾਉਂਦੇ। ਇੱਥੋਂ ਤੱਕ ਮੇਰਾ ਵੀ ਬਹੁਤ ਲੋਕ ਨੇ ਮਜ਼ਾਕ ਉਡਾਇਆ ਵੀ ਝਾੜੂ ਕੋਈ ਪਾਰਟੀ ਹੁੰਦੀ ਹੈ ਜੀ, ਇਹਦਾ ਕੋਈ ਹੈ ਹੀ ਨਹੀਂ ਪਾਰਟੀ ਪੂਰਟੀ। ਉਦੋਂ ਬਾਅਦ ਫਿਰ ਅਸੀਂ ਮੈਂਬਰਸ਼ਿਪ ਸ਼ੁਰੂ ਕੀਤੀ 10-10 ਰੁਪਈਏ ਦੀ। ਉਦੋਂ ਡਾਕਟਰ ਐਸ ਮਾਨ ਹੁੰਦੇ ਸਾਡੇ sangrur ਤੋਂ ਜੀ, ਜਿਹਨੇ ਪਾਰਟੀ ਜੜ ਲਾਈ।
ਠੀਕ ਹੈ।
ਉਦੋਂ ਬਾਅਦ CM ਸਾਹਿਬ ਹੈਗੇ ਨੇ ਭਗਵੰਤ, ਉਹ ਵੀ ਪਾਰਟੀਆਂ ਜੁੜ ਗਏ। ਚਲੋ ਇਲੈਕਸ਼ਨ ਲੜੀ ਜੀ, MP ਦੀ ਜਿੱਤ ਪ੍ਰਾਪਤ ਹੋਈ। ਉਦੋਂ ਬਾਅਦ ਜਿੱਤਦੀ ਤੁਰਿਆ ਜੀ, ਅੱਜ PUNJAB ਦੇ ਮੁੱਖ ਮੰਤਰੀ ਬਣ ਗਏ।
ਮਨੂ ਵੀਰੇ, ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਤੁਸੀਂ 2014 ਤੋਂ ਜੁੜੇ ਹੋਏ ਹੋ ਪਾਰਟੀ ਨਾਲ, ਤੁਹਾਨੂੰ ਤਾਂ ਇੱਕ ਚਲੋ ਅਹੁਦਾ ਮਿਲ ਗਿਆ, ਇਹ ਵੀ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਇੰਨੇ ਪੁਰਾਣੇ ਵਰਕਰ ਨੇ ਉਹਨਾਂ ਨੂੰ ਸਾਈਡ 'ਤੇ ਕੀਤਾ ਜਾ ਰਿਹਾ ਅਤੇ ਵੀ ਨਵੇਂ ਨੇ ਜਿਹੜੇ ਹੋਰ ਪਾਰਟੀਆਂ 'ਚ ਆਉਂਦੇ ਨੇ ਉਹਨਾਂ ਨੂੰ ਜੁਆਇਨਿੰਗ ਕਰਾ ਕੇ ਚੇਅਰਮੈਨੀਆਂ ਦਿੱਤੀਆਂ ਜਾਂਦੀਆਂ ਨੇ?
ਹਾਂਜੀ।
ਐ ਨਹੀਂ ਲੱਗਦਾ ਵੀ 2014 ਤੋਂ ਜਿਹੜੇ ਪੁਰਾਣੇ ਵਰਕਰ ਜੁੜੇ ਹੋਏ ਨੇ ਚੇਅਰਮੈਨੀਆਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ?
ਉਹਨਾਂ ਦੇ ਵਿੱਚੋਂ ਵੀ ਹੁਣ ਵੀਰੇ ਲਿਸਟ ਆਈ ਹੈ ਸਾਡੇ, 2-4 ਦਿਨ ਹੀ ਹੋਣੇ, ਉਹਨਾਂ ਚੇਅਰਮੈਨ ਲਾਏ ਨੇ। ਇੱਕ ਮਾਰਕੀਟ ਕਮੇਟੀ ਆ ਆਪਣੀ ਜੀ ਨਿਹਾਲ ਸਿੰਘ ਵਾਲਾ, ਉੱਥੋਂ ਬਰਿੰਦਰ ਸ਼ਰਮਾ ਨਾਲ ਪੁਰਾਣਾ ਵਰਕਰ ਜੁੜਿਆ, ਉਹਨੂੰ ਵੀ ਚੇਅਰਮੈਨ ਲਾਇਆ। ਹੁਣ ਸਾਰੇ ਬੰਦੇ ਚੇਅਰਮੈਨ ਵੀ ਲੱਗ ਸਕਦੇ ਜੀ, ਅੱਡੋ ਅੱਡ ਹਿਸਾਬ ਨਾਲ ਵਰਕਰਾਂ ਨੂੰ ਐਡਜਸਟ ਕਰਦੀ ਹੈ ਪਾਰਟੀ। ਹੁਣ ਸਾਡਾ ਚੱਲ ਰਿਹਾ ਯੂਥ ਦਾ ਪ੍ਰੋਗਰਾਮ ਜੀ, ਅਸੀਂ ਪਿੰਡਾਂ ਦੇ ਵਿੱਚ ਕਲੱਬ ਬਣਾ ਰਹੇ ਹਾਂ ਸਰਕਾਰੀ, ਉਹਨਾਂ ਯੂਥ ਵਾਲੇ ਮੁੰਡੇ ਐਡਜਸਟ ਕਰ ਰਹੇ ਹਾਂ ਅਤੇ ਉਹਦੇ ਅੱਗੇ 21 ਮੈਂਬਰੀ ਕਮੇਟੀ ਬਣਾਵਾਂਗੇ, ਸਰਕਾਰ ਦੀ ਗ੍ਰਾਂਟ ਆਊਗੀ ਅਤੇ ਕੰਮ ਚਲਾਵਾਂਗੇ ਜੀ ਪਿੰਡਾਂ 'ਚ।
ਅਤੇ ਸਰਕਾਰ ਨੇ ਮੁਹਿੰਮ ਚਲਾਈ ਹੋਈ ਆ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ।
DHURI 'ਚ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਨਸ਼ਾ ਪਹਿਲਾਂ ਵੀ ਸੀ, ਹੁਣ ਹੈ ਜਾਂ ਨਹੀਂ ਹੈ ਉਹ ਤੁਸੀਂ ਦੱਸੋਗੇ। ਕਿੰਨਾ ਕੁ ਤੁਸੀਂ ਕਵਰ ਕਰ ਪਾਏ ਨਸ਼ਿਆਂ 'ਤੇ?
ਮੈਨੂੰ ਐਂ ਲੱਗਦਾ ਵੀ 80% ਨਸ਼ਾ ਕਵਰ ਹੋ ਗਿਆ, 20% ਅੱਜ ਵੀ ਹੈਗਾ ਜਿਹੜਾ ਚੋਰੀ ਛੁਪੇ ਵਿਕਦਾ। ਨਸ਼ੇ ਤਾਂ ਐਂ ਵੀ ਹੁਣ ਨਸ਼ਾ ਛੱਡਣ ਵਾਸਤੇ ਲੋਕ ਜੀਭ ਵਾਲੀ ਗੋਲੀ ਖਾ ਰਹੇ ਨੇ। ਮੈਂ ਸਰਕਾਰ ਨੂੰ, ਚਲੋ CM ਸਾਹਿਬ ਨਾਲ ਤਾਂ ਹਜੇ ਮੇਰਾ ਕੋਈ ਮੇਲ ਹੋਇਆ ਨਹੀਂ, ਮੈਂ ਨਿਚਲੇ ਵਰਕਰ ਕਿਹਾ ਇਹਨਾਂ ਨੂੰ, ਜਿਵੇਂ ਸਾਡੇ ਪ੍ਰਧਾਨ ਜੀ ਉਹਨਾਂ ਨੂੰ ਕਿਹਾ ਵੀ ਜੀਭ 'ਤੇ ਰੱਖਣ ਵਾਲੀ ਗੋਲੀ ਦਾ ਵੀ ਹੱਲ ਕੱਢੋ, ਇਹਦਾ ਚਿੱਟੇ ਤੋਂ ਹੀ ਮਾੜੀ ਹੈ ਜੀਭ 'ਤੇ ਰੱਖਣ ਵਾਲੀ ਗੋਲੀ।
ਇਹ ਜੀਭ ਵਾਲੀ ਗੋਲੀ ਨੂੰ ਹੀ ਲੋਕ ਨਸ਼ਾ ਬਣਾਈ ਬੈਠੇ ਨੇ।
ਨਸ਼ਾ ਬਣਾਈ ਬੈਠੇ ਨੇ ਇਹਦਾ ਲੋਕ ਜੀ, ਜੀਭ ਵਾਲੀ ਰੱਖਣ ਵਾਲੀ ਦੋ ਦੋ ਗੋਲੀਆਂ ਖਾਂਦੇ ਨੇ।
ਫਿਰ ਭਾਈ ਤੁਸੀਂ ਸਰਕਾਰ 'ਚੋਂ ਤੁਸੀਂ ਕੁਛ ਤਾਂ ਕਰ ਸਕਦੇ ਹੋ, ਤੁਸੀਂ ਪਹਿਲ।
ਮੈਂ ਨਾ ਗੱਲ ਕਰੀ ਆ ਪਾਰਟੀ ਨਾਲ ਉੱਪਰ ਵੀ ਇਹਦਾ ਹੱਲ ਲੱਭੋ।
ਮੈਂ ਉਰੋਂ ਜਾ ਰਿਹਾ ਸੀ ਪਿੰਡ ਨੂੰ ਅਤੇ ਮੈਨੂੰ ਕਿਸੇ ਨੇ ਹੱਥ ਦਿੱਤਾ, ਮੁੰਡਾ ਅਡਿਕਟਡ ਸੀ ਨਸ਼ੇ ਦਾ। ਕਹਿੰਦਾ ਵੀਰੇ, ਕਹਿੰਦਾ ਮੈਂ ਚਿੱਟਾ ਤਾਂ ਛੱਡ ਗਿਆ, ਹੁਣ ਕਹਿੰਦਾ ਮੈਂ ਜੀਭ 'ਤੇ ਰੱਖਣ ਵਾਲੀ ਗੋਲੀ ਨਹੀਂ ਛੱਡ ਸਕਦਾ, ਕਹਿੰਦਾ ਕੋਈ ਸਾਨੂੰ ਹੱਲ ਕੱਢ ਕੇ ਦਿਓ। ਹੁਣ ਅਸੀਂ ਉਹਦੇ ਆਦੀ, ਜੇ ਸਾਨੂੰ ਨਹੀਂ ਮਿਲਦੀ ਸਾਡੀ ਕਹਿੰਦਾ ਜਾਨ ਨਿਕਲਣ ਵਾਲੀ ਹੋਈ ਹੈ, ਲੱਤਾਂ ਬਾਹਾਂ ਟੁੱਟਦੀਆਂ ਨੇ, ਅਤੇ ਇਹਦਾ ਵੀ ਕੋਈ ਹੱਲ ਸਰਕਾਰ ਨੂੰ ਕਹਿੰਦੇ।
ਐਂ ਨਹੀਂ ਲੱਗ ਰਿਹਾ ਵੀ ਜਦੋਂ ਹੁਣ ਤੁਸੀਂ ਨਹੀਂ ਸਰਕਾਰ ਦੇ ਵਿੱਚ ਹੋ ਕੇ ਅਹੁਦਾ ਮਿਲਿਆ ਹੋਇਆ ਤੁਹਾਨੂੰ, ਤੁਸੀਂ ਨਹੀਂ ਕੁਛ ਕਰ ਪਾਏ, ਓਪੋਜੀਸ਼ਨ ਕੀ ਕਰ ਪਾਊਗੀ ਇਹਦੇ ਵਿੱਚ? ਸਭ ਤੋਂ ਪਹਿਲਾਂ ਤੁਹਾਨੂੰ ਹੀ ਆਵਾਜ਼ ਉਠਾਉਣੀ ਚਾਹੀਦੀ ਆ।
ਆਵਾਜ਼ ਉਠਾਈ ਜੀ, ਉੱਪਰੋਂ ਸਿਸਟਮੈਟਿਕ ਹੁੰਦਾ, ਇਹਦਾ ਕੋਈ ਤੋੜ ਲੱਭਣਗਾ ਗੋਲੀ ਦਾ, ਵੀ ਇੱਕਦਮ ਆਪਾਂ ਗੋਲੀ ਹੀ ਬੰਦ ਕਰ ਦਈਏ ਫਿਰ ਤਾਂ ਜਿਹੜੇ ਖਾਂਦੇ ਨੇ ਤਾਂ ਮਰ ਜਾਣਗੇ ਬੰਦੇ ਸਾਰੇ। ਇਹਦਾ ਕੋਈ ਹੱਲ ਲੱਭ ਕੇ ਅੱਗੇ ਕੋਈ ਪ੍ਰੋਸੈਸ ਬਣੂਗਾ ਜੀ।
ਅਤੇ ਠੀਕ ਮਨੂ ਵੀਰੇ, ਇੱਕ ਪਿੱਛੇ ਜਿਹੇ ਭਗਵੰਤ ਮਾਨ ਸਾਹਿਬ ਆਏ ਸੀ, ਉਹਨਾਂ ਨੇ ਇੱਕ ਪਿੰਡ ਬੜੀ ਗੱਲ ਚੱਲੀ, ਇੱਕ ਪਿੰਡ ਤੋਂ ਦੂਸਰੇ ਪਿੰਡ ਜਾਣਾ, ਦੂਸਰੇ ਤੀਸਰੇ, 2-3 ਦਿਨ ਉਹ ਰਹੇ ਨੇ, ਉਹ ਹੈਲੀਕਾਪਟਰ 'ਚ ਹੀ ਘੁੰਮਦੇ ਰਹੇ ਨੇ।
ਸਰਕਾਰ ਦੇ ਧਿਆਨ 'ਚ ਚਲੋ ਗੱਲ ਆ ਗਈ। ਹਾਂਜੀ। ਹੈਲੀਕਾਪਟਰ ਵਾਲੀ ਚਲੋ ਸਾਡਾ ਅਸੀਂ ਨਾਮ ਨਹੀਂ ਲੈਂਦੇ ਕਿ ਕਿਸੇ ਨੇ ਵੀਰ ਨੇ ਵੀ ਗੱਲ ਕਰੀ ਹੈ।
ਨਹੀਂ, ਮੈਂ ਤਾਂ ਪੁੱਛਿਆ ਵੀ ਮਨੂ ਸ਼ਰਮਾ ਪਾਰਟੀ 'ਚ ਨੇ, ਵੀ ਵਰਕਰਾਂ ਨੂੰ ਲਵੇ ਲੱਗਣ ਦਿੱਤਾ ਜਾਂ ਫਿਰ ਉਹ ਵੀ ਹੈਲੀਕਾਪਟਰ ਨੂੰ ਨੀਚੇ ਹੀ ਬਾਏ ਬਾਏ ਕਰਦੇ ਨੇ?
ਹਾਂਜੀ ਹਾਂਜੀ। ਨਾ ਵਰਕਰ ਨਹੀਂ, ਸਿਸਟਮ ਸਾਰਾ ਬਣੀ, ਸਾਡੇ ਨਾਲ ਲਿਸਟ ਬਣੀ ਹੋਈ ਸੀ ਵਰਕਰਾਂ ਦੀ, ਜਿਹੜੇ ਸਾਡੇ ਮੇਨ ਵਰਕਰ ਨੇ ਉਹਨੂੰ ਪ੍ਰੋਪਰ ਲਿਸਟ ਦੀ ਉਹਨੇ ਨਾਮ ਤੀ ਸਾਰੇ ਵਰਕਰ ਮਿਲੇ ਨੇ।
ਠੀਕ ਹੈ।
ਚਲੋ ਮਿਲਣ ਦਾ ਹੁੰਦੇ ਜਿਵੇਂ ਬਲਾਕ ਪ੍ਰਧਾਨ ਹੋ ਗਏ, ਉਹ ਜ਼ਿਆਦਾ ਨੇੜੇ ਹੁੰਦੇ ਨੇ, ਜਿਵੇਂ ਸਿਸਟਮ ਹੁੰਦਾ, ਚਲੋ ਹਰੇਕ ਨਾਲ ਸਤਿਕਾਰ ਕਰਦੀ ਹੈ ਚਲੋ ਪਾਰਟੀ। ਅਤੇ ਦੂਜੀ ਗੱਲ ਜਹਾਜ਼ ਵਾਲੀ ਵੀ ਜਿਹੜੀ ਗੱਲ ਕੀਤੀ ਹੈਲੀਕਾਪਟਰ ਦੀ, ਵੀ ਭੁੱਲ ਰੇਹੜੀ ਤੋਂ ਜੀ DHURI ਵਾਗੇ, DHURI ਤੋਂ sangrur ਵਾਗੇ, ਇਹ ਹੈਲੀਕਾਪਟਰ ਸਰਕਾਰ ਨੇ ਦਿੱਤਾ ਜੀ, ਕਿਸੇ ਨਿੱਜੀ ਬੰਦੇ ਦਿੱਤਾ ਨਾ। ਇਹ ਕਿਸੇ ਨੂੰ ਜੇ 'ਤੇ ਕੋਈ ਅਸਰ ਪਾਉਂਦਾ, ਕੋਈ ਬਿਜਲੀ ਦੇ ਬਿੱਲ ਵਧਾ ਤੇ ਜਾਂ ਕੋਈ ਸਰਕਾਰ ਟੈਕਸ ਵਧਾ ਰਹੀ ਹੈ, GST ਦੀ ਕਲੈਕਸ਼ਨ ਹੀ ਪਹਿਲਾਂ ਨਾਲੋਂ ਵਧੀਆ। ਇਹ ਐਵੇਂ ਬਦਨਾਮ ਕਰੀਏ ਤਾਂ ਸਰਕਾਰ ਕੱਲ੍ਹ ਨੂੰ ਕੋਈ ਹੋਰ ਬਣਦਾ ਕੋਈ ਮੁੱਖ ਮੰਤਰੀ ਭਗਵੰਤ, ਉਹ ਵੀ ਹੈਲੀਕਾਪਟਰ ਕਿਹੜਾ ਛੱਡ ਦੂ, ਜਾਂ ਉਹ ਲਿਖ ਕੇ ਦੇ ਦੀ ਸੀ ਹੈਲੀਕਾਪਟਰ ਤੋਂ ਬਿਨਾਂ ਸਫ਼ਰ ਨਹੀਂ ਕਰਦੇ।
ਨਹੀਂ ਵੀਰੇ, ਪਰ ਇਹਨਾਂ ਨੇ ਕਿਹਾ ਸੀ ਨਾ ਵੀ ਜਿਹੜਾ VIP culture ਆ ਉਹ ਖਤਮ ਕਰਾਂਗੇ।
ਕਲਚਰ ਤਾਂ ਜੀ ਹੁਣ ਐਂ ਵੀ ਥ੍ਰੈਡ ਬਹੁਤ ਹੈ CM ਸਾਹਿਬ ਨੂੰ, ਧਮਕੀਆਂ ਆਉਂਦੀਆਂ ਨੇ, ਸਿਕਿਉਰਿਟੀ ਬਿਨਾਂ ਸਰਦਾ ਨਹੀਂ। ਹੁਣ ਸਿਕਿਉਰਿਟੀ ਨਾਲ ਕੱਲ੍ਹ ਨੂੰ ਕੋਈ ਨਿੱਕੀ ਗੱਲ ਹੋ ਗਈ, ਉਹ CM security ਲੈਣੀ ਓ ਪੈਂਦੀ, ਇਹਦਾ ਕੋਈ ਹੱਲ ਨਹੀਂ ਹੈਗਾ।
ਮਨੂ ਵੀਰੇ, ਤੁਸੀਂ ਯੂਥ ਆਪ ਵੀ ਯੰਗ ਹੋ, ਯੂਥ ਨਾਲ ਜੁੜੇ ਹੋਏ ਹੋ, ਅਤੇ ਮੇਨ ਆ ਗੇਮਾਂ ਬਾਰੇ ਵੀ ਹੋਣਾ ਚਾਹੀਦਾ ਕਿ ਨਾ।
ਹਾਂਜੀ ਹਾਂਜੀ।
ਆਪਣੇ ਏਰੀਏ 'ਚ ਕੋਈ ਸਟੇਡੀਅਮ ਨਹੀਂ ਬਣ ਰਿਹਾ, ਕੁਛ ਨਹੀਂ। ਤੁਸੀਂ ਕੀ ਉਪਰਾਲਾ ਕਰ ਰਹੇ ਹੋ ਇਹਦੇ ਬਾਰੇ, ਐਫਰਟ ਕਰ ਰਹੇ ਹੋ ਗੱਲ ਪਹੁੰਚਾਉਣ ਦੇ ਉੱਪਰ ਤੱਕ?
ਸਟੇਡੀਅਮ ਬਣ ਰਹੇ ਜਿਵੇਂ ਪਿੰਡਾਂ ਦੇ ਵਿੱਚ ਹੀ ਹੁਣ ਟਰੈਕ ਬਣੇ ਨੇ ਵਧੀਆ। ਹੁਣ ਸਾਡਾ ਮੇਰੀ ਪਿੰਡ ਲਾ ਲਓ ਬੇਨੜਾ, ਉੱਥੇ ਵਧੀਆ ਸਟੇਡੀਅਮ ਬਣਿਆ ਹੋਇਆ, ਲਾਈਟਾਂ ਚੱਲਦੀਆਂ ਨੇ।
ਨਹੀਂ ਬਣਿਆ ਹੋਇਆ ਜਾਂ ਫਿਰ ਸਰਕਾਰ ਨੇ ਬਣਾਇਆ ਜੀ?
ਨਾ ਪਹਿਲਾਂ ਬਣਿਆ ਸੀ, ਸਰਕਾਰ ਨੇ ਅਪਡੇਟ ਕੀਤੇ। ਸਾਡੇ ਪਿੰਡ 50 ਲੱਖ ਦੀ ਜਿੰਮ ਬਣ ਰਹੀ ਹੈ, ਉਹ 'ਚ ਵਧੀਆ ਜਿੰਮ ਬਣੂ, ਜਿਵੇਂ ਆਧੁਨਿਕ ਮਸ਼ੀਨਾਂ ਹੋ ਗਈਆਂ, ਜਿਵੇਂ ਆਪਣੇ ਸ਼ਹਿਰਾਂ ਦੇ ਵਿੱਚ ਜੰਮੀਆਂ ਨਵੀਆਂ ਜਿੰਮਾਂ ਨੇ, ਉਹ ਉਵੇਂ ਜਿੰਮ ਬਣਾ ਰਹੇ ਜੀ। 50 ਲੱਖ ਦਾ ਪ੍ਰੋਜੈਕਟ ਆ, ਮੈਨੂੰ ਲੱਗਦਾ 1-2 ਮਹੀਨਿਆਂ 'ਚ ਉਹ ਚੱਲ ਪਊਗੀ ਜਿੰਮ। ਲਾਇਬ੍ਰੇਰੀ ਬਣੀ ਹੈ ਜੀ, ਕੰਮ ਬਹੁਤ ਹੋ ਰਹੇ ਨੇ। ਬਿਜਲੀ ਦੀ ਦੇਖ ਲਓ ਜੀ ਤੁਸੀਂ, ਬਿੱਲ ਫਰੀ ਨੇ। ਐਵੇਂ ਲੋਕ ਸਰਕਾਰ ਨੂੰ ਪਤਾ। ਹੁਣ ਅੱਜ 1 ਜੂਨ ਹੈ, ਅੱਜ ਬਿਜਲੀ ਲਾਈਟਾਂ ਦੇਖੋ ਜੀ ਖੇਤ 'ਚ ਜਾ ਕੇ। ਪਹਿਲਾਂ ਲੋਕ ਜਨਰੇਟਰ 'ਚ ਤੇਲ ਫੂਕਦੇ ਸੀ, ਹੁਣ ਬਿਨਾਂ ਤੇਲ ਤੋਂ ਹੀ ਜੀਰੀ ਹੋ ਜੂਗੀ।
ਤਾਂ ਫ੍ਰੀ ਵਾਲੀ ਵੈਸੇ ਤੁਹਾਨੂੰ ਨਹੀਂ ਲੱਗਦਾ ਵੀ ਕੋਈ ਜ਼ਿਆਦਾ ਵਧੀਆ ਚੰਗੀ ਗੱਲ ਨਹੀਂ ਹੈਗੀ?
ਚੰਗੀ ਹੈ ਜੀ, ਥੋੜ੍ਹਾ ਜਿਹਾ ਫਰਕ ਪੈਂਦਾ ਹੈ।
ਵੋਟ ਗਰੀਬ ਆਮ ਜਿਹੜੇ ਗਰੀਬੀ ਦੀ ਰੇਖਾ ਤੋਂ ਨੀਚੇ ਨੇ, ਉਹਨਾਂ ਨੂੰ ਤਾਂ ਬਹੁਤ ਫਰਕ ਪਿਆ ਇਹਦੇ ਨਾਲ।
ਆਮ ਲੋਕ ਜਿਹੜੇ ਹੁਣ ਦਿਹਾੜੀ ਕਰਦੇ ਨਾ, ਉਹਨਾਂ ਦਾ ਫਰਕ ਪੈਂਦਾ। ਵੀਰੇ 70-80% ਬੰਦੇ ਗਰੀਬ ਹੀ ਨੇ, 20% ਕੁ ਹੈਗੇ ਨੇ ਧੜੱਲੇਦਾਰ, ਜਿਹਨੂੰ ਕੋਈ ਫਰਕ ਨਹੀਂ ਪੈਂਦਾ। 600 ਯੂਨਿਟ ਨਾਲ ਆਮ ਲੋਕਾਂ ਨੂੰ ਵੀਰੇ ਬਹੁਤ ਫਰਕ ਪੈਂਦਾ, ਬਿਜਲੀ ਦਾ ਬਿੱਲ ਘੱਟਦਾ। ਹੈਲਥ ਦੀ ਆਪਣੀ ਡਿਸਪੈਂਸਰੀਆਂ ਨੇ, ਉਹਨਾਂ 'ਚ ਵੀ ਹੁਣ ਦਵਾਈ ਮਿਲਦੀ ਹੈ, ਸਰਕਾਰੀ ਹਸਪਤਾਲ 'ਚ ਦਵਾਈਆਂ ਮਿਲਦੀਆਂ ਨੇ, ਪਰ ਪੈਰਵਾਈ ਕਰਨੀ ਪੈਂਦੀ ਹੈ। ਹੁਣ ਆਪਣੇ ਲੋਕ ਉੱਥੋਂ ਲਾਈਨ 'ਚ ਲੱਗਣ ਦੇ ਮਾਰੇ ਘਰਾਂ ਨੂੰ ਭੱਜੇ ਆਉਂਦੇ ਨੇ, ਉੱਥੇ ਕੌਣ ਖੜੂ ਸਰਕਾਰੀ ਹਸਪਤਾਲ 'ਚ, ਉਹ ਤਾਂ ਗਰਮੀ ਹੈ, ਭੀੜ ਹੈ। ਹੁਣ DHURI ਦਾ ਹਸਪਤਾਲ ਦੇਖ ਲਓ, ਕਿੰਨੀ ਵਧੀਆ ਬਿਲਡਿੰਗ ਬਣਾਈ ਇਹਨਾਂ ਨੇ, ਕੰਮ ਤਾਂ ਕਰਦੀ ਸਰਕਾਰ।
ਹੋਸਪਿਟਲ ਤਾਂ ਕਹਿੰਦੇ ਵੀ, ਪਰ ਅਲਟਰਾਸਾਊਂਡ ਮਸ਼ੀਨ ਨਹੀਂ ਆਈ, 3 ਸਾਲ ਹੋ ਗਏ ਸਰਕਾਰ ਬਣੀ ਨੂੰ DHURI ਵਿੱਚ।
ਅਲਟਰਾਸਾਊਂਡ ਮਸ਼ੀਨ ਮਤਲਬ ਹੈਗੀ ਹੈ ਜੀ।
ਉਹ ਤਾਂ ਇੱਕ ਸੋਸ਼ਲ ਵਰਕਰ ਸੀ ਜਿਹੜੇ ਪਿੱਛੇ ਨਿੱਜਰ, ਉਹਨਾਂ ਦੀ ਡੈਥ ਹੋ ਗਈ, ਉਹ ਡੋਨੇਸ਼ਨ ਕਰਕੇ ਗਏ ਸੀ।
ਚਲੋ ਹੁਣ ਨਵੀਆਂ ਮਸ਼ੀਨਾਂ ਆ ਜਾਣਗੀਆਂ ਜੀ, ਨਵਾਂ ਹਸਪਤਾਲ ਬਣਿਆ ਆਧੁਨਿਕ ਟਾਈਪ ਨਾਲ, ਮਸ਼ੀਨਾਂ ਵੀ ਨਵੀਆਂ ਲੱਗ ਜਾਣਗੀਆਂ ਥੋੜ੍ਹੇ ਟਾਈਮ ਦੇ ਵਿੱਚ। ਹਸਪਤਾਲ ਦਾ ਮੈਨੂੰ ਲੱਗਦਾ 11ਵੇਂ ਜਾਂ 12ਵੇਂ ਮਹੀਨੇ ਤੱਕ ਇਹਦਾ ਕੰਪਲੀਟ ਹੋ ਜੂ ਟੈਂਡਰ ਅਤੇ ਚੱਲ ਪਊਗਾ।
ਮੈਨੂੰ ਵੀਰੇ ਮੇਰੇ ਨਾ ਨਿਗਾਹ 'ਚ, ਚਲੋ ਹੁਣ ਆਪਾਂ ਹੁਣ ਬੈਠ ਹੀ ਗਏ, ਹੁਣ ਇਹ 'ਚ ਗੱਲਾਂ ਕਰ ਰਹੇ ਹਾਂ, ਖੁੱਲ੍ਹ ਕੇ ਕਰਾਂਗੇ।
ਹਾਂਜੀ
DHURI 'ਚ 2-3 ਨਾਮ ਮੇਰੇ ਯੂਥ ਵਾਲੇ ਹੈਗੇ ਨੇ, ਚਲੋ ਨਾਮ ਤਾਂ ਕਾਹਨੂੰ ਲੈਣਾ ਜੀ, ਯੂਥ 'ਚ ਜਿਹੜੇ ਕਿ ਨਾ 2014 ਤੁਹਾਡੇ ਨਾਲ ਤੁਸੀਂ ਵੀ ਜਾਣਦੇ ਉਹਨਾਂ ਨੂੰ, ਉਹਨਾਂ ਦਾ ਬਹੁਤ ਜ਼ਿਆਦਾ ਪਾਰਟੀ ਨੂੰ ਵੱਡਾ ਕਰਨ ਦੇ ਵਿੱਚ ਯੋਗਦਾਨ ਰਿਹਾ, ਉਹ ਅੱਜ ਘਰ ਬੈਠੇ ਨੇ।
ਹਾਂਜੀ ਹਾਂਜੀ ਹਾਂਜੀ। ਅਸਲ ਨਾਲ ਜੀ ਜਦੋਂ ਕੋਈ ਕੰਮ ਹੁੰਦਾ ਹੈ, ਅਸੀਂ ਵੀ ਜਾਂਦੇ ਹਾਂ ਲੋਕਾਂ ਦੇ ਕੰਮ, ਕਈ ਕੰਮ ਹੁੰਦੇ ਨਹੀਂ ਹੈਗੇ, ਉਹ ਨਿਰਾਸ਼ਾ ਹੋ ਜਾਂਦੀ ਵੀ ਇਹ ਕੰਮ ਕਿਉਂ ਨਹੀਂ ਹੋਇਆ। ਜੋ ਬਦਲੀ ਲਾ ਲਓ, ਕਹਿੰਦੇ ਬਦਲੀ ਕਰਾ ਦਿਓ ਜੀ, ਐਜੂਕੇਸ਼ਨ ਸਿਸਟਮ ਹੁੰਦਾ, ਸਿਸਟਮ ਨਾਲ ਹਰੇਕ ਕੰਮ ਹੁੰਦਾ। ਹੁਣ 100 ਦੇ ਵਿੱਚੋਂ 15-20 ਕੰਮ ਨਹੀਂ ਵੀ ਹੁੰਦੇ ਜੀ। ਹੁਣ ਐਂ ਥੋੜ੍ਹੀ ਵੀ ਆਪਾਂ ਰੁੱਸ ਕੇ ਘਰੇ ਬਹਿ ਜਾਈਏ, ਕੋਈ ਗਿਲਾ ਸ਼ਿਕਵਾ ਹੁੰਦਾ ਬਹਿ ਕੇ ਦੂਰ ਹੋ ਜਾਂਦਾ। ਹੁਣ ਮੈਨੂੰ ਵੀ ਕਈ ਵਾਰ ਨਿਰਾਸ਼ਾ ਹੋ ਜਾਂਦੀ, ਕਈ ਵਾਰ ਮੇਰਾ ਵੀ ਕੰਮ ਨਹੀਂ ਹੁੰਦਾ, ਮੈਂ ਪਿੰਡ ਨੂੰ ਲੈ ਕੇ ਇੰਨਾ ਬੰਦੇ ਕੰਮ ਨਹੀਂ ਹੁੰਦਾ, ਹੋਰ ਕੰਮ ਹੋ ਜਾਂਦਾ, ਇੱਕ ਨਹੀਂ ਹੁੰਦਾ ਦੂਜਾ ਕਰਾ ਲੈਂਦੇ ਜੀ, ਕੰਮ ਤਾਂ ਹੁੰਦੇ ਨੇ।
CM ਸਾਹਿਬ ਨੂੰ ਨਹੀਂ ਚਾਹੀਦਾ ਵੀ ਆ ਇੱਥੋਂ ਹਲਕੇ ਤੋਂ MLA ਨੇ, ਉਹ ਵੀ ਆ ਕੇ ਈਵਨ ਹਫ਼ਤੇ 'ਚ ਨਹੀਂ ਜਾਂ ਮਹੀਨੇ 'ਚ ਨਹੀਂ, 2 ਮਹੀਨੇ 'ਚ ਨਹੀਂ, 3 ਮਹੀਨਿਆਂ ਬਾਅਦ ਇੱਕ ਦਿਨ ਰੱਖਿਆ ਕਰਨ, DHURI ਨੂੰ ਦੇਣ, DHURI ਦੀਆਂ।
ਉਹਨਾਂ ਦੇ ਪ੍ਰੋਪਰ ਇੰਚਾਰਜ ਲਾਏ ਹੋਏ ਨੇ DHURI ਦੇ, ਆਪਣਾ ਨਵਾਂ ਦਫ਼ਤਰ ਨੇ, ਉੱਥੇ ਲੋਕਾਂ ਦੀ ਸਮੱਸਿਆ ਰੋਜ਼ ਸੁਣਦੇ ਨੇ।
ਇੰਚਾਰਜ ਜਿਹੜੇ DHURI ਦੇ ਲਾਏ ਜਾਂਦੇ ਨੇ, ਹੁਣ ਇੱਕ ਲੋਕਲ ਇੰਚਾਰਜ ਘੁੱਲੀ ਸਾਹਿਬ ਲਾਏ ਨੇ, ਵਧੀਆ ਗੱਲ ਆ।
ਹਾਂਜੀ ਹਾਂਜੀ।
ਪਹਿਲਾਂ ਬਾਹਰੋਂ ਲਿਆ ਕੇ ਬੰਦੇ ਬਿਠਾਉਣੇ, ਉਹਨਾਂ ਨੂੰ DHURI ਬਾਰੇ ਕੀ ਪਤਾ।
ਉਹਨਾਂ ਨੂੰ ਪਤਾ ਘੱਟ ਸੀਗਾ ਅਤੇ ਥੋੜ੍ਹਾ ਸਿਸਟਮ ਉਹ ਬਾਹਰਲੇ ਲੋਕ ਇੱਥੇ ਆਉਣ ਲੱਗ ਆ ਕੇ ਕੰਮ ਕਰਾਉਣ ਲੱਗ ਗਏ, ਕੋਈ ਬਾਹਰੋਂ ਆਉਂਦੇ ਤੀ। ਹੁਣ ਲੋਕਲ ਬੰਦੇ ਬਹਿੰਦੇ ਨੇ, ਕੰਮ ਤਾਂ ਪਹਿਲਾਂ ਵੀ ਹੁੰਦੇ ਸੀ, ਕੰਮ ਹੁਣ ਵੀ ਹੋ ਰਹੇ ਨੇ। ਹੁਣ ਲੋਕਲ ਬੰਦੇ ਦੇ ਬੈਠਣ ਨਾਲ ਫਰਕ ਬਹੁਤ ਪੈਂਦਾ ਜੀ, ਕੰਮ ਹੁੰਦੇ ਨੇ ਲੋਕਾਂ ਦੇ, ਕੰਮ ਤਾਂ ਲੋਕ ਆਪ ਹੀ ਕਰਵਾ ਲੈਂਦੇ, ਫਰਮਾਇਸ਼ ਦੀ ਲੋੜ ਹੀ ਨਹੀਂ ਪੈਂਦੀ ਮੇਰੇ ਹਿਸਾਬ ਨਾਲ, ਕੰਮ ਹੋ ਹੀ ਜਾਂਦੇ ਨੇ ਜੀ।
ਚਲੋ ਵੀਰੇ, ਤੁਸੀਂ ਟਾਈਮ ਦਿੱਤਾ ਸਾਨੂੰ ਅਤੇ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਅਤੇ ਦਰਸ਼ਕੋ, ਇੱਦਾਂ ਹੀ ਤੁਹਾਨੂੰ ਪਾਰਟੀ 'ਤੇ ਹੋਰ ਵਰਕਰਾਂ ਨਾਲ ਜਾਂ ਹੋਰ ਸਿਆਸਤਦਾਨਾਂ ਨਾਲ ਮਿਲਾਉਂਦੇ ਰਹਾਂਗੇ। ਸਾਡਾ ਚੈਨਲ Malwa Munch ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਮਨੂ ਵੀਰੇ ਨਾਲ ਗੱਲਾਂ ਕਰਕੇ ਵਧੀਆ ਲੱਗਿਆ।
Malwa Munch ਦਾ ਧੰਨਵਾਦ ਕਰਦੇ ਹਾਂ ਜੀ, ਆਪਣੇ ਸੁਖਬੀਰ ਜੀ ਭਲਵਾਨ ਤੋਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਸੁਖਚੈਨ ਭਲਵਾਨ ਜੀ ਦਾ ਧੰਨਵਾਦ ਕਰਦੇ, ਗਗਨ ਕਲੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਤੁਹਾਨੂੰ ਮਿਲੇ ਹਾਂ।
ਸੁਖਚੈਨ ਭਲਵਾਨ ਜੀ। ਜੀ ਜੀ, ਠੀਕ ਹੈ ਵੀਰੇ,
ਮੈਨੂੰ ਤਾਂ ਲੱਗਦਾ ਮੇਰਾ ਪਹਿਲਾ ਪੋਡਕਾਸਟ ਹੈ, ਮੈਂ ਤਾਂ ਇਹ ਕੈਮਰੇ 'ਚ ਕਦੇ ਬੈਠੀ ਨਹੀਂ ਹੈਗਾ ਜੀ, ਸੋ ਸੀਰੀਅਸ ਦੱਸਾਂ ਗੱਲ।
ਠੀਕ ਹੈ ਵੀਰੇ।
ਚਲੋ ਤੁਹਾਡੇ ਬਦੌਲਤ ਚਲੋ ਸਾਡੀ ਵੀ ਆ ਜਾਂਗੇ ਕਦੇ, ਵੀਡੀਓ ਬਣ ਜੂਗੀ, ਸਾਨੂੰ ਖੁਸ਼ੀ ਬਹੁਤ ਹੈ, ਹੈ ਨਾ।
ਨਹੀਂ ਵੀਰੇ, ਭਰਾ ਤੁਸੀਂ ਸਾਡੇ, ਕੋਈ ਚੱਕਰ ਨਹੀਂ।
ਮੌਕਾ ਦਿੱਤਾ ਤੁਸੀਂ ਆਮ ਬੰਦਿਆਂ ਨੂੰ। ਕਈ ਵਾਰ ਆਮ ਵਰਕਰ ਮੇਰੇ ਵਰਗੇ ਪਿੱਛੇ ਰੁਲ ਜਾਂਦੇ ਨੇ। ਇਹ ਕੁਰਸੀਆਂ ਤਾਂ ਵੱਡੇ ਵੱਡੇ ਲੀਡਰ ਜਾਂ ਮੰਤਰੀਆਂ ਵਾਸਤੇ ਬਣੇ, ਆਮ ਵਰਕਰਾਂ ਵਾਸਤੇ ਨਹੀਂ ਬਣੀ।
ਧੰਨਵਾਦ ਵੀਰੇ।
ਧੰਨਵਾਦ ਜੀ।